Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਸੁਣ ਰਹੇ ਹੋ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਨਸੀਬ ਦੇ ਕਤਲ ਦੀ ਖਬਰ ਪੰਜਾਬੀ ਅਖਬਾਰਾਂ ਵਿੱਚ ਛਪੀ। ਅਖੇ ਪੁਲਿਸ ਨੇ ਕੇਸ ਦਰਜ ਕਰ ਲਿਆ ਹੈ, ਜਾਂਚ ਜਾਰੀ ਹੈ। ਕੋਈ ਪਤਾ ਨਾ ਲੱਗਿਆ ਕਿਹਨੇ ਕਤਲ ਕੀਤਾ, ਕਿਉਂ ਕੀਤਾ। ਨਸੀਬ ਦੇ ਦਾਹ ਸੰਸਕਾਰ ਤੋਂ ਪੰਦਰਾਂ ਵੀਹ ਦਿਨਾਂ ਬਾਅਦ ਹਰਦਿੱਤ ਸਿੰਘ ਫੇਰ ਮਹਿਮਾ ਸਰਕਾਰੀ ਗਿਆ। ਮੁੰਡਾ ਘਰ ਹੀ ਸੀ। ਹਰਦਿੱਤ ਸਿੰਘ ਨੇ ਲੱਖ ਯਤਨ ਕੀਤਾ, ਪਰ ਉਹ ਮੁੰਡਾ ਤਾਂ ਕਿਸੇ ਤਰ੍ਹਾਂ ਵੀ ਰਾਹ ਉੱਤੇ ਨਹੀਂ ਆ ਰਿਹਾ ਸੀ। ਟਾਲੇ ਜਿਹੇ ਲਾਉਂਦਾ, ਬਹਾਨੇ ਬਣਾਉਂਦਾ। ਹਰਦਿੱਤ ਸਿੰਘ ਨੇ ਜਦੋਂ ਖਹਿੜਾ ਹੀ ਨਹੀਂ ਛੱਡਿਆ ਤਾਂ ਮੁੰਡੇ ਨੇ ਤੋੜ ਕੇ ਜਵਾਬ ਦੇ ਦਿੱਤਾ, ਅਖੇ ਮੈਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ। ਕਿਉਂ ਬਈ? ਹਰਦਿੱਤ ਸਿੰਘ ਨੇ ਟਾਲਾ ਹੋ ਕੇ ਪੁੱਛਿਆ। ਕਿਉਂਕਿ ਬਸ ਨਹੀਂ, ਮੁੰਡੇ ਨੇ ਗੰਢ ਨਹੀਂ ਖੋਲ੍ਹੀ। ਜੈਲੋ ਦੀ ਪੋਸਟ ਕੀਤੀ ਚਿੱਠੀ ਗੁਰਜੰਟ ਸਿੰਘ ਨੂੰ ਮਿਲ ਚੁੱਕੀ ਸੀ। ਉਹ ਕਿਵੇਂ ਹਾਂ ਕਹਿੰਦਾ? ਚਿੱਠੀ ਪੜ੍ਹ ਕੇ ਤਾਂ ਉਹਦੇ ਦਿਮਾਗ ਵਿੱਚ ਸੌ ਤਰ੍ਹਾਂ ਦੀਆਂ ਉਲਝਣਾਂ ਪੈਦਾ ਹੋ ਚੁੱਕੀਆਂ ਹੋਣਗੀਆਂ। ਉਹਨੇ ਫੇਰ ਨਸੀਬ ਸਿੰਘ ਦੇ ਕਤਲ ਦੀ ਖਬਰ ਵੀ ਪੜ੍ਹ ਲਈ ਹੋਵੇਗੀ। ਇਹ ਖਬਰ ਪੜ੍ਹ ਕੇ ਤਾਂ ਉਹ ਹੋਰ ਵੀ ਦਹਿਲ ਗਿਆ ਹੋਵੇਗਾ। ਸੋਚਦਾ ਹੋਵੇਗਾ, ਜਿਸ ਕੁੜੀ ਪਿੱਛੇ ਕਿਸੇ ਦਾ ਕਤਲ ਤੱਕ ਵੀ ਹੋ ਸਕਦਾ ਹੈ, ਕੀ ਪਤਾ ਉਹ ਕੁੜੀ ਕਿਸ ਕਿਸਮ ਦੀ ਹੋਵੇ। ਉਹਨੇ ਕੀ ਲੈਣਾ ਹੈ ਅਜਿਹੀ ਕੁੜੀ ਨਾਲ ਫਸ ਕੇ। ਹਰਦਿੱਤ ਸਿੰਘ ਨਿਰਾਸ਼ ਪਰੇਸ਼ਾਨ ਪਿੰਡ ਨੂੰ ਮੁੜ ਆਇਆ। ਉਹਦੇ ਆਉਂਦੇ ਨੂੰ ਪੁਸ਼ਪਿੰਦਰ ਘਰ ਵਿੱਚ ਨਹੀਂ ਸੀ। ਹਰਿੰਦਰ ਨੂੰ ਨਾਲ ਲੈ ਕੇ ਪਟਿਆਲੇ ਚਲੀ ਗਈ। ਆਪਣਾ ਸਾਰਾ ਕੱਪੜਾ ਲੀੜਾ ਤੇ ਕੁਝ ਚੀਜ਼ ਵਸਤਾਂ ਨਾਲ ਲੈ ਕੇ। ਮਾਂ ਤੋਂ ਨਾਬਰ ਹੋ ਕੇ ਜਾਂਦੀ ਹੋਈ ਕਹਿ ਗਈ, ਕੁਛ ਕਰੀ ਜਾਓ, ਮੈਂ ਵਿਆਹ ਵਿਊ ਨਹੀਂ ਕਰਾਉਣਾ ਹਲੇ। ਮੈਂ ਤਾਂ ਆਪਦੀ ਐਮ ਏ ਕਰਨੀ ਹੈ। ਉੱਥੇ ਬੈਂਕ 'ਚ ਮੇਰੇ ਕੋਲ ਹਜ਼ਾਰ ਕੁ ਰੁਪਇਆ ਹੈਗਾ ਹਾਲੇ। ਮੁੱਕੇ ਤੋਂ ਹਰਿੰਦਰ ਨੂੰ ਚਿੱਠੀ ਲਿਖ ਦੂੰ, ਹਰਿੰਦਰ ਹੀ ਦੇ ਆਊਗਾ ਮੈਨੂੰ ਉੱਥੇ ਹੋਰ ਪੈਸੇ। ਮੈਂ ਨਹੀਂ ਆਉਣਾ ਹੁਣ ਇੱਥੇ ਵਾਪਸ ਮੁੜ ਕੇ। ਜੇ ਮੈਨੂੰ ਕੋਈ ਤੜੀ ਦਿਖਾਈ ਹੈ ਤਾਂ ਹੋਰ ਕਿਧਰੇ ਉੱਠ ਜੂ। ਮੈਂ ਆਪਣੀ ਜ਼ਿੰਦਗੀ ਦੀ ਆਪ ਮਾਲਕ ਹਾਂ। ਜਦੋਂ ਜੀ ਕਰੂਗਾ ਵਿਆਹ ਕਰਾ ਲੂੰਗੀ, ਜਿੱਥੇ ਜੀ ਕਰੂ ਉੱਥੇ ਕਰਾਊਂ। ਮੈਂ ਬੰਨੀ ਹੋਈ ਨਹੀਂ ਕਿਸੇ ਦੀ। ਮੈਨੂੰ ਤੰਗ ਕੀਤਾ ਤਾਂ ਤੁਹਾਡੀ ਮਿੱਟੀ ਪੱਟੀ ਜਾਊ। ਇਹ ਆਪਦਾ ਸੋਚ ਲਿਓ। ਕਹਿ ਦੇਈਂ ਇਹ ਸਭ ਬੇਸ਼ੱਕ ਬਾਪੂ ਜੀ ਨੂੰ। ਪਟਿਆਲੇ ਜਾਣ ਤੋਂ ਇੱਕ ਦਿਨ ਪਹਿਲਾਂ ਉਹਨੇ ਆਪਣੇ ਭਰਾ ਹਰਿੰਦਰ ਕੋਲ ਸਾਰਾ ਦੁੱਖ ਰੋਇਆ ਸੀ। ਉਹਨੇ ਅੱਖਾਂ ਵਿੱਚੋਂ ਬੁੱਕ-ਬੁੱਕ ਹੰਝੂ ਵਗਾਏ ਸਨ। ਹਰਿੰਦਰ ਦਾ ਤਾਂ ਉਹਦੇ ਨਾਲ ਪਿਆਰ ਹੀ ਬੜਾ ਸੀ। ਉਹ ਤਾਂ ਉਹਦੇ ਲਈ ਜਾਨ ਕੁਰਬਾਨ ਕਰਨ ਤੱਕ ਜਾਂਦਾ। ਵੱਡੀ ਭੈਣ ਦੇ ਉਹ ਹਰ ਕੰਮ ਆ ਸਕਦਾ ਸੀ। ਸੁੱਖ ਨਾਲ ਹੁਣ ਤਾਂ ਪੂਰਾ ਉਡਾਰ ਸੀ। ਸਾਰੀ ਗੱਲ ਸਮਝਦਾ ਸੀ, ਸਭ ਜਾਣੀ ਜਾਣ ਸੀ। ਭੈਣ ਦਾ ਦੁੱਖ ਉਹ ਤੋਂ ਝੱਲਿਆ ਨਾ ਗਿਆ। ਕਹਿੰਦਾ, ਪਿੰਦਰੇ ਤੂੰ ਮੈਨੂੰ ਦੱਸ ਕੀ ਕਰਾਂ ਮੈਂ ਤੇਰੀ ਖਾਤਰ? ਮੈਨੂੰ ਬਸ ਪਟਿਆਲੇ ਛੱਡ ਆ, ਮੇਰੇ ਨਾਲ ਚੱਲ ਵੀਰ ਬਣ ਕੇ। ਕੱਲੀ ਵੀ ਚਲੀ ਜਾਵਾਂ, ਪਰ ਹੁਣ ਹਿੰਮਤ ਨਹੀਂ ਹੈਗੀ ਮੇਰੇ 'ਚੋਂ। ਮੈਂ ਥੱਕ ਗਈ ਆਂ। ਮੈਨੂੰ ਕੇਰਾਂ ਪਟਿਆਲੇ ਵੜਦੀ ਕਰ ਦੇ। ਉੱਥੇ ਕਿਤਾਬਾਂ 'ਚ ਜੀ ਲੱਗ ਜੂ ਮੇਰਾ, ਐਮ ਏ ਵੀ ਕਰ ਲੂੰਗੀ। ਉਹਨੇ ਚਿੱਤ ਵਿੱਚ ਹੀ ਆਖਿਆ, ਇਹ ਐਮ ਏ ਕਰਨ ਦੀ ਡਿਊਟੀ ਮੈਨੂੰ ਉਸ ਨਿਮਾਣੇ ਦੀ ਲਾਈ ਹੋਈ ਆ, ਐਨੀ ਕੁ ਡਿਊਟੀ ਤਾਂ ਭੁਗਤਾ ਦਿਆਂ।
ਭਾਵੇਂ ਕਿ ਘਰ ਦਾ ਸਾਰਾ ਪੈਸਾ ਟਕਾ ਉਹ ਪਿੰਡ ਦੀ ਬੈਂਕ ਵਿੱਚ ਜਾਂ ਰਾਮਪੁਰਾ ਫੂਲ ਦੀ ਇੱਕ ਬੈਂਕ ਵਿੱਚ ਰੱਖਦੇ ਸਨ, ਪਰ ਘਰ ਵਿੱਚ ਹਜ਼ਾਰ ਪੰਜ ਸੌ ਤਾਂ ਹਮੇਸ਼ਾ ਹੀ ਖੁੱਲ੍ਹਾ ਪਿਆ ਰਹਿੰਦਾ, ਇੱਧਰ ਉੱਧਰ ਕਿਸੇ ਪੇਟੀ ਵਿੱਚ, ਟਰੰਕ ਵਿੱਚ ਜਾਂ ਕਦੇ-ਕਦੇ ਕਿਸੇ ਪੀਪੇ ਬਾਲਟੀ ਵਿੱਚ ਹੀ। ਦਿਆਲੋ ਨੂੰ ਹੀ ਇਹਦਾ ਪਤਾ ਹੁੰਦਾ। ਹਰਦਿੱਤ ਸਿੰਘ ਵੀ ਦਿਆਲੋ ਤੋਂ ਪੁੱਛ ਕੇ ਪੈਸੇ ਲੈਂਦਾ। ਪਟਿਆਲੇ ਜਾਣ ਲਈ ਹੁਣ ਹਰਿੰਦਰ ਨੇ ਮਾਂ ਤੋਂ ਪੰਜ ਸੌ ਰੁਪਈਆ ਵੀ ਲੈ ਲਿਆ। ਵੱਧ ਪੈਸੇ ਕੋਲ ਚੰਗੇ ਹੀ ਹੁੰਦੇ ਹਨ। ਪਟਿਆਲਾ ਯੂਨੀਵਰਸਿਟੀ ਦੇ ਹੋਸਟਲ ਵਿੱਚ ਉਹੀ ਕਮਰਾ ਉਹਨੂੰ ਮਿਲ ਗਿਆ। ਉਹਦਾ ਬਹੁਤਾ ਸਮਾਨ ਤਾਂ ਅਜੇ ਇੱਥੇ ਹੀ ਪਿਆ ਸੀ, ਕੋਈ ਫਰਕ ਨਹੀਂ ਸੀ ਪਿਆ। ਬਸ ਇੰਨਾ ਹੀ ਕਿ ਉਹਦੀ ਕਲਾਸ ਵਿੱਚ ਇੰਨੇ ਦਿਨਾਂ ਦੇ ਲੈਕਚਰ ਘਟ ਗਏ ਹਨ। ਅਜੇ ਤਾਂ ਸਾਰਾ ਸਾਲ ਪਿਆ ਹੋਇਆ ਸੀ। ਉਹਨੇ ਇਹਨਾਂ ਲੈਕਚਰਾਂ ਦੀ ਘਾਟ ਆਸਾਨੀ ਨਾਲ ਹੀ ਪੂਰੀ ਕਰ ਲੈਣੀ ਸੀ। ਹੋਸਟਲ ਦੀਆਂ ਕੁੜੀਆਂ ਕੋਲ ਉਹਨੇ ਬਹਾਨਾ ਬਣਾਇਆ ਕਿ ਉਹ ਪਿੰਡ ਜਾ ਕੇ ਬਿਮਾਰ ਹੋ ਗਈ ਸੀ, ਇਸੇ ਕਰਕੇ ਉਹ ਐਨੇ ਦਿਨ ਆ ਨਹੀਂ ਸਕੀ। ਉਹਦਾ ਚਿਹਰਾ ਠੀਕ ਹੀ ਕਿਸੇ ਖਤਰਨਾਕ ਬਿਮਾਰੀ ਤੋਂ ਉੱਠ ਕੇ ਆਏ ਬੰਦੇ ਜਿਹਾ ਲੱਗਦਾ ਸੀ। ਕੁੜੀਆਂ ਉਹਦੇ ਚਿਹਰੇ ਵੱਲ ਅੱਖਾਂ ਗੱਡ-ਗੱਡ ਝਾਕਦੀਆਂ ਅਤੇ ਤਰ੍ਹਾਂ-ਤਰ੍ਹਾਂ ਦੇ ਅਨੁਮਾਨ ਲਾਉਂਦੀਆਂ, ਪਰ ਕੋਈ ਬੋਲਦੀ ਕੁਝ ਨਾ। ਆਪਣੇ ਕਮਰਿਆਂ ਵਿੱਚ ਜਾ ਕੇ ਪਤਾ ਨਹੀਂ ਕੀ ਕੀ ਗੱਲਾਂ ਕਰਦੀਆਂ ਹੋਣਗੀਆਂ। ਸੰਗਰੂਰ ਤੋਂ ਉਹਦੇ ਨਾਲ ਪੜ੍ਹਦੀ ਖੱਤਰੀਆਂ ਦੀ ਕੁੜੀ ਪਦਮਾ ਉਹਦੇ ਭੇਤ ਨੂੰ ਜਾਣਦੀ ਸੀ, ਪੁੱਛਦੀ ਕੁਝ ਨਹੀਂ ਸੀ। ਪੁਸ਼ਪਿੰਦਰ ਦੇ ਉਦਾਸ ਚਿਹਰੇ ਅਤੇ ਅੱਖਾਂ ਵਿੱਚ ਹੀ ਮਰ ਗਈ ਖੁਸ਼ੀ ਦੇ ਮਾਤ ਨੂੰ ਵੇਖ ਕੇ ਬਸ ਉਹ ਉਹਦੇ ਵੱਲ ਝਾਕੀ ਜਾਂਦੀ, ਵਿੱਚ-ਵਿੱਚ ਦੀ ਅੱਖਾਂ ਗਹਿਰੀਆਂ ਕਰ ਲੈਂਦੀ, ਇੱਧਰ-ਉੱਧਰ ਦੀਆਂ ਬੇਮਤਲਬ ਜਿਹੀਆਂ ਗੱਲਾਂ ਕਰਕੇ ਉਹਨੂੰ ਧੀਰਜ ਦੇਣ ਲੱਗਦੀ। ਹਰਿੰਦਰ ਨੂੰ ਉਹਨੇ ਬਹੁਤ ਹੀ ਮੂੰਹ ਦਿਖਾਇਆ। ਉਹ ਕਮਰੇ ਦੀ ਚਾਰ ਦੀਵਾਰੀ ਦੇ ਮਾਹੌਲ ਤੋਂ ਬਾਹਰ ਪੁਸ਼ਪਿੰਦਰ ਦੇ ਇਸ ਦੁੱਖ ਨੂੰ ਉਹ ਹੋਰ ਕਿਸੇ ਕੋਲ ਨਹੀਂ ਦੱਸਣਾ ਚਾਹੁੰਦੇ ਸਨ। ਹਰਦਿੱਤ ਸਿੰਘ ਦੀ ਕੋਈ ਪੇਸ਼ ਨਾ ਗਈ। ਮਹਿਮਾ ਸਰਕਾਰੀ ਵਾਲਾ ਮੁੰਡਾ ਹੱਥੋਂ ਨਿਕਲ ਗਿਆ ਤਾਂ ਕੀ ਸੀ, ਮੁੰਡਾ ਤਾਂ ਹੋਰ ਕੋਈ ਮਿਲ ਜਾਂਦਾ। ਪਰ ਪੁਸ਼ਪਿੰਦਰ ਦਾ ਇਸ ਪ੍ਰਕਾਰ ਘਰੋਂ ਚਲੇ ਜਾਣਾ ਉਹਦੇ ਲਈ ਬੜਾ ਅਸਹਿ ਹੋ ਗਿਆ। ਇੱਕ ਤਰ੍ਹਾਂ ਨਾਲ ਤਾਂ ਕੁੜੀ ਵਿਗੜ ਹੀ ਚੁੱਕੀ ਸੀ, ਆਪ ਹੁਦਰੀ ਬਣ ਬੈਠੀ ਸੀ। ਕੁੜੀ ਦਾ ਵਿਗੜ ਜਾਣਾ ਤਾਂ ਮੁੰਡੇ ਦੇ ਵਿਗੜ ਜਾਣੇ ਨਾਲੋਂ ਕਿਤੇ ਵੱਡਾ ਹਾਦਸਾ ਹੁੰਦਾ ਹੈ। ਪਿੰਡ ਆ ਕੇ ਉਹ ਦਿਆਲੋ ਨੂੰ ਵਾਰ-ਵਾਰ ਉਹੀ ਸਵਾਲ ਕਰਦਾ, ਕੀ ਆਈ ਆ ਸਹੁਰੀ ਦੇ ਚਿੱਤ 'ਚੋਂ? ਕੀ ਆਖ ਕੇ ਗਈ ਆ ਤੈਨੂੰ ਉਹ? ਤੈਂ ਨਰਿੰਦਰ ਨੂੰ ਰੋਕਿਆ ਨਹੀਂ? ਦਿਆਲੋ ਨੇ ਮੁੜ-ਮੁੜ ਉਹੀ ਜਵਾਬ। ਉਹ ਤਾਂ ਸਗੋਂ ਆਪ ਭੁੱਜੀ ਪਈ ਸੀ। ਤੀਵੀਂ ਆਦਮੀ ਦੋਵੇਂ ਕਿੰਨੀ ਦੇਰ ਤੱਕ ਝੇੜੇ ਕਰਦੇ ਰਹੇ। ਅਖੀਰ ਨੂੰ ਹਰਦਿੱਤ ਸਿੰਘ ਕਹਿੰਦਾ, ਮਹਿਮਾ ਸਰਕਾਰੀ ਵਾਲਾ ਮੁੰਡਾ ਨਹੀਂ ਮੰਨਿਆ ਨਹੀਂ ਸਹੀ, ਆਪਾਂ ਭਗਤੇ ਵਾਲੇ ਨੂੰ ਪੁੱਛਦੇ ਆ, ਮੁੰਡੇ ਨੂੰ ਰੁਪਈਆ ਫੜਾ ਦਿੰਨੇ ਆ, ਪਰ ਉਹ ਜਾਂਦੀ ਤਾਂ ਨਾ। ਇਹ ਗੱਲ ਕਹਿ ਕੇ ਤਾਂ ਨਾ ਤੁਰਦੀ ਚੰਦਰੀ। ਭਗਤੇ ਵਾਲੇ ਮੁੰਡੇ ਵਰਗੇ ਤਾਂ ਹੋਰ ਕਿੰਨੇ ਮਿਲ ਸਕਦੇ ਆ, ਮੁੰਡਿਆਂ ਦਾ ਕਾਲ ਤਾਂ ਨਹੀਂ ਪੈ ਗਿਆ। ਮੁੰਡਿਆਂ ਦਾ ਕੀ ਤੋੜਾ ਹੈ, ਪਰ ਛੋਕਰੀ ਮੰਨੇ ਤਾਂ ਹੀ ਆ ਨਾ।
ਤੇ ਫੇਰ ਉਹਨਾਂ ਨੇ ਸਿਆਣਪ ਵਰਤੀ, ਠੰਡੇ ਹੋ ਕੇ ਗੱਲਾਂ ਕਰਨ ਲੱਗੇ। ਹਰਦਿੱਤ ਸਿੰਘ ਕਹਿੰਦਾ, ਉਹ ਜਾਣੇ, ਜੇ ਉਹਦਾ ਪੜ੍ਹਨ ਤੇ ਹੀ ਚਿੱਤ ਹੈ ਤਾਂ ਹਾਲੇ ਪੜ੍ਹ ਲੈਣ ਦਿੰਨੇ ਆ, ਹਾਲੇ ਕਿਹੜਾ ਬੁੜੀ ਹੋ ਚੱਲੀ ਐ। ਦਿਆਲੋ ਨੇ ਵੀ ਗੁਮਾਨ ਜਿਹੇ ਨਾਲ ਆਖਿਆ, ਕੁੜੀ 'ਚ ਹੋਰ ਤਾਂ ਕੋਈ ਕਾਣ ਮੀਣ ਨਹੀਂ, ਲੋਕਾਂ ਦੀਆਂ ਕੁੜੀਆਂ ਵਰਗੀ ਤਾਂ ਉਹ ਹੈ ਨਹੀਂ। ਤੇ ਫਿਰ ਹੌਲੀ ਦੇ ਕੇ ਆਖਿਆ, ਨਾਈਆਂ ਦਾ ਮੁੰਡਾ ਸੀ, ਉਹਦਾ ਕੰਡਾ ਰੱਬ ਨੇ ਆਪ ਹੀ ਚੁੱਕਤਾ। ਚੱਲ ਸ਼ੁਕਰ, ਮੈਂ ਤਾਂ ਕਹਿੰਨੀ ਆ ਆਪਣੀ ਇੱਜ਼ਤ ਬਚ ਗਈ, ਨਹੀਂ ਤਾਂ ਕੀ ਪਤਾ ਕਿਹੜੇ ਕੜ ਗੱਲ ਬੈਠਦੀ। ਹਾਂ, ਉਹ ਤਾਂ ਹੈ ਹੀ। ਹਰਦਿੱਤ ਸਿੰਘ ਕੰਨ ਵਿੱਚ ਚੀਚੀ ਪਾ ਕੇ ਖੁਰਕ ਕਰਨ ਲੱਗਿਆ। ਮਨ ਵਿੱਚ ਚਿਤਾਰ ਰਿਹਾ ਸੀ, ਉਹ ਕੰਡਾ ਤਾਂ ਐਵੇਂ ਹੀ ਨਿਕਲਣਾ ਸੀ, ਸਾਲਾ ਨੌਟਾ ਕੀ ਅੱਤ ਚੁੱਕੀ ਸੀ। ਇਹ ਮੁੰਡੇ ਜੇ ਊਂ ਨੀ ਕਾਹਨੂੰ ਪਿੱਛਾ ਛੱਡਦੇ ਆ। ਉਹਨੇ ਕੰਨ ਵਿੱਚੋਂ ਚੀਚੀ ਕੱਢੀ ਅਤੇ ਖੰਗਾਰ ਕੇ ਪਰਾਂ ਥੁੱਕਿਆ। ਪੁਸ਼ਪਿੰਦਰ ਨੂੰ ਪਟਿਆਲੇ ਛੱਡਣ ਗਿਆ ਹਰਿੰਦਰ ਉਸ ਰਾਤ ਉੱਥੇ ਹੀ ਠਹਿਰ ਪਿਆ। ਪਦਮਾ ਨੇ ਉਹਨੂੰ ਆਉਣ ਹੀ ਨਹੀਂ ਦਿੱਤਾ। ਖਹਿੜਾ ਕਰਨ ਲੱਗੀ, ਕਹਿੰਦੀ, ਪੁਸ਼ਪਿੰਦਰ ਦਾ ਜੀ ਨਹੀਂ ਰਾਜੀ, ਤੂੰ ਉਹਨੀ ਪੈਰੀਂ ਨਾ ਮੁੜ, ਰਹਿ ਪੈ, ਕੀ ਹੁੰਦਾ ਤੈਨੂੰ? ਉਹਨੇ ਮੁੰਡਿਆਂ ਦੇ ਹੋਸਟਲ ਜਾ ਕੇ ਰਾਤ ਕੱਟ ਲਈ। ਹਰਿੰਦਰ ਪਿੰਡ ਆਇਆ ਤਾਂ ਉਹਦੇ ਮਾਂ-ਪਿਓ ਸਗੋਂ ਪੁਸ਼ਪਿੰਦਰ ਦਾ ਹਾਲ ਚਾਲ ਪੁੱਛਣ ਲੱਗੇ। ਉਹ ਤਾਂ ਡਰਦਾ ਡਰਦਾ ਘਰ ਵੜਿਆ ਸੀ, ਕਿਤੇ ਬਾਪੂ ਝਿੜਕੇ ਨਾ, ਕਿਉਂ ਛੱਡ ਕੇ ਆਇਆ ਕੁੜੀ ਨੂੰ ਮੇਰੀ ਇਜਾਜ਼ਤ ਤੋਂ ਬਗੈਰ। ਪਰ ਨਾ, ਇਹ ਤਾਂ ਗੱਲ ਕੋਈ ਨਹੀਂ ਹੋਈ ਸੀ। ਮਾਂ-ਪਿਓ ਤਾਂ ਦੋਵੇਂ ਹੀ ਢਾਲੇ ਹੋਏ ਬੈਠੇ ਸਨ। ਮਾਂ ਪੁੱਛ ਰਹੀ ਸੀ, ਚੰਗੂ ਪਹੁੰਚ ਗਏ ਸੀ ਹਰਿੰਦਰਾ? ਮੁੜਨ ਲੱਗੇ ਨੂੰ ਕੀ ਆਖਿਆ ਪਿੰਦਰ ਨੇ? ਹਰਦਿੱਤ ਸਿੰਘ ਕਹਿ ਰਿਹਾ ਸੀ, ਉਹਦੇ ਕੋਲ ਪੈਸੇ ਹੈਗੇ, ਕਿਤੇ ਖਰਚ ਕੰਨੀਓ ਨਾ ਝਾਕੀ ਜਾਵੇ ਬੈਠੀ ਉੱਥੇ। ਦਿਆਲੋ ਨੇ ਦੱਸਿਆ, ਲੈ ਗਈ ਐ ਮੈਥੋਂ ਪੰਜ ਸੌ ਫੜ ਕੇ। ਹਰਿੰਦਰ ਕਹਿੰਦਾ, ਐਂ ਤਾਂ ਬੈਂਕ 'ਚੋਂ ਹੈਗਾ ਥੋੜਾ ਘਣਾ ਪੈਸਾ ਮੇਰੀ ਜਾਨ 'ਚੋਂ। ਕਹਿੰਦੀ ਸੀ ਚਿੱਠੀ ਲਿਖੂੰਗੀ ਜਦੋਂ ਕੋਈ ਲੋੜ ਪਈ, ਫਿਰ ਮੈਂ ਜਾ ਆਊਂ, ਦੇ ਆਊਂ ਪੈਸੇ। ਆਪ ਆਜੂ, ਆਪ ਕੀ ਡਰ ਆ ਉਹਨੂੰ, ਨਾਲੇ ਮਿਲ ਜੂ, ਸੁੱਖ ਸਾਂਦ ਦਾ ਪਤਾ ਲੱਗ ਜਾਂਦਾ, ਹਰਦਿੱਤ ਸਿੰਘ ਨੇ ਆਖਿਆ। ਨਾ, ਉਹ ਨਹੀਂ ਆਉਂਦੀ ਹੁਣ, ਇਹ ਤਾਂ ਕਹਿ ਗਈ ਉਹ, ਦਿਆਲੋ ਬੋਲੀ। ਆਉਂਦੀ ਕਿਵੇਂ ਨਹੀਂ ਹੈ, ਉੱਕੀ ਕਿਤੋਂ ਘਰੋਂ ਕੱਢੀ ਹੋਈ ਆ, ਅਗਲੇ ਮਹੀਨੇ ਨਹੀਂ ਆਉਂਦੀ ਫੇਰ ਕਦੇ ਆਜੂ? ਆਊ ਤਾਂ ਜ਼ਰੂਰ। ਹਰਦਿੱਤ ਸਿੰਘ ਇਹ ਗੱਲਾਂ ਕਹਿ ਕੇ ਜਿਵੇਂ ਆਪਣਾ ਚਿੱਤ ਲੋਟ ਕਰਦਾ ਹੋਵੇ। ਲੈ ਉਹਦੀ ਮਰਜ਼ੀ ਐ, ਪੜ੍ਹਦੀ ਐ, ਪੜ੍ਹਦੀ ਰਹਿਣ ਦਿਓ, ਪੈਸੇ ਭੇਜੀ ਜਾਵਾਂਗੇ। ਉਹ ਨਹੀਂ ਆਉਂਦੀ, ਹਰਿੰਦਰ ਜਾ ਆਇਆ ਕਰੂ, ਆਪਣਾ ਕੀ ਲੈਂਦੀ ਆ, ਇਉਂ ਮਾੜੀ ਨਹੀਂ ਮੇਰੀ ਧੀ, ਸਾਰੀ ਸਮਝ ਐ। ਦਿਆਲੋ ਵੀ ਜਿਵੇਂ ਆਪਣਾ ਕਾਲਜਾ ਥੰਮ ਰਹੀ ਹੋਵੇ। ਹਰਿੰਦਰ ਹਰ ਮਹੀਨੇ ਪਟਿਆਲੇ ਜਾਂਦਾ, ਪੁਸ਼ਪਿੰਦਰ ਨੂੰ ਪੈਸੇ ਦੇ ਆਉਂਦਾ, ਸਰ੍ਹੋਂ ਦੇ ਤੇਲ ਦੀ ਬੋਤਲ, ਕਦੇ ਗੁੜ, ਖੋਏ ਦੀਆਂ ਪਿੰਨੀਆਂ। ਸਿਆਲ ਸੀ, ਲੋਹੜੀ ਨੇੜੇ ਸੀ, ਤਿਲਾਂ ਮੱਕੀ ਦੀਆਂ ਖਿੱਲਾਂ ਤੇ ਭੁੰਨੀ ਕਣਕ ਦਾ ਕਿੰਨਾ ਹੀ ਕੁਝ ਬਣਵਾ ਕੇ ਪੀਪਾ ਭਰ ਕੇ ਦੇ ਆਇਆ।
ਉਹ ਜਦੋਂ ਵੀ ਜਾਂਦਾ, ਪਦਮਾ ਉਹਨੂੰ ਰਾਤ ਰਹਿਣ ਲਈ ਆਖਦੀ, ਪਰ ਉਹ ਕਦੇ ਵੀ ਰਾਤ ਨਾ ਠਹਿਰਦਾ। ਰਾਤ ਠਹਿਰਨ ਨੂੰ ਕੀ ਸੀ, ਇੰਜ ਕਰਦਿਆਂ ਉਹਨੂੰ ਤਾਂ ਸ਼ਰਮ ਜਿਹੀ ਆਉਂਦੀ। ਪਟਿਆਲਾ ਕਿੰਨੀ ਕੁ ਦੂਰ ਸੀ, ਸਵੇਰ ਦੀ ਪਹਿਲੀ ਬੱਸ ਜਾ ਕੇ ਆਥਣ ਨੂੰ ਪਿੰਡ ਆ ਜਾਈਦਾ। ਦੋ ਘੰਟੇ ਪੁਸ਼ਪਿੰਦਰ ਨਾਲ ਗੱਲਾਂ ਵੀ ਕਰ ਲੈਂਦਾ। ਗੱਲਾਂ ਮੁੱਕਦੀਆਂ ਅਤੇ ਉਹ ਆ ਜਾਂਦਾ। ਜਿੰਨੀ ਦੇਰ ਉਹ ਪੁਸ਼ਪਿੰਦਰ ਦੇ ਕਮਰੇ ਵਿੱਚ ਬੈਠਾ ਰਹਿੰਦਾ, ਪਦਮਾ ਦਸ ਗੇੜੇ ਮਾਰਦੀ, ਆ ਗਈ, ਚਲੀ ਗਈ। ਪਦਮਾ ਦੀ ਚੁਲਬੁਲਾਹਟ ਉੱਤੇ ਹਰਿੰਦਰ ਨੂੰ ਹੈਰਾਨੀ ਹੁੰਦੀ, ਕੋਈ ਮਿੱਠਾ ਮਿੱਠਾ ਮਜ਼ਾ ਵੀ ਆਉਂਦਾ। ਉਹ ਇਹ ਨਿਰਣਾ ਨਾ ਕਰ ਸਕਦਾ ਕਿ ਪਦਮਾ ਉਹਨਾਂ ਭੈਣ ਭਾਈ ਦੀਆਂ ਗੱਲਾਂ ਸੁਣਨ ਆਉਂਦੀ ਹੈ ਜਾਂ। ਜਦੋਂ ਵੀ ਹਰਿੰਦਰ ਆਉਂਦਾ, ਉਹ ਆਪ ਹੀ ਬਾਪੂ ਜੀ ਬਾਰੇ ਜਾਂ ਮਾਂ ਬਾਰੇ ਕੋਈ ਗੱਲ ਛੇੜਦਾ ਤਾਂ ਠੀਕ, ਨਹੀਂ ਤਾਂ ਪੁਸ਼ਪਿੰਦਰ ਨੇ ਇੱਕ ਵਾਰ ਵੀ ਕਦੇ ਉਹਨਾਂ ਦੀ ਸੁੱਖ ਸਾਂਦ ਨਹੀਂ ਪੁੱਛੀ ਸੀ, ਨਾ ਹੀ ਕਦੇ ਕੋਠੇਖੜਕ ਸਿੰਘ ਜਾਣ ਦੀ ਇੱਛਾ ਪ੍ਰਗਟ ਕੀਤੀ ਸੀ। ਹਰਿੰਦਰ ਨੇ ਵੀ ਕਦੇ ਉਹਨੂੰ ਕੋਠੇ ਜਾਣ ਲਈ ਜ਼ੋਰ ਨਹੀਂ ਪਾਇਆ ਸੀ। ਹਰਿੰਦਰ ਤਾਂ ਸਗੋਂ ਆਪ ਪਟਿਆਲੇ ਆ ਕੇ ਖੁਸ਼ ਰਹਿੰਦਾ, ਬਹਾਨੇ ਨਾਲ ਤੁਰ ਫਿਰ ਜਾਂਦਾ। ਉਹਦਾ ਜੀਅ ਕਰਦਾ ਉਹ ਇੱਥੇ ਯੂਨੀਵਰਸਿਟੀ ਵਿੱਚ ਹੀ ਪੜ੍ਹਦਾ ਹੋਵੇ। ਉੱਥੇ ਰਾਮਪੁਰਾ ਫੂਲ ਦਾ ਮਾਲਵਾ ਕਾਲਜ ਤਾਂ ਉਜਾੜ ਬੀਆਬਾਨ ਜਿਹਾ ਹੈ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਕੀਤਾ ਹੋਇਆ ਇੱਕ ਸਬਸਕ੍ਰਾਈਬ ਮੇਰੇ ਲਈ ਪ੍ਰੇਰਨਾ ਦਾ ਸਰੋਤ ਹੈ। ਧੰਨਵਾਦ।